ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਮਾਨਸਾ ਅਤੇ ਬੁਢਲਾਡਾ ਹਲਕਿਆਂ ਦਾ ਦੌਰਾ ਕਰਨ ਤੋਂ ਬਾਅਦ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਸਰਕਾਰ ਤੇ ਸਿੱਧਾ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪਿਛਲੇ ਚਾਰ ਸਾਲਾਂ ਦੌਰਾਨ ਚਾਲੀ ਲੱਖ ਕਰੋੜ ਰੁਪਏ ਦਾ ਕਰਜ਼ਾ ਚੁੱਕ-ਚੁੱਕ ਕੇ ਰੋਜ਼ਾਨਾ ਇੱਕ ਸੌ ਪੰਜਾਹ ਤੋਂ ਦੋ ਸੌ ਕਰੋੜ ਰੁਪਏ ਦਾ ਨਵਾਂ ਕਰਜ਼ਾ ਲੈ ਰਹੀ ਹੈ, ਜਿਸ ਕਾਰਨ ਪੰਜਾਬ ਹਰ ਘੰਟੇ ਕਰਜ਼ੇ ਵਿੱਚ ਡੁੱਬ ਰਿਹਾ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਹਾਲਤ ਨਾਜ਼ੁਕ ਹੈ, ਜਿੱਥੇ ਵਪਾਰੀ ਅਤੇ ਘਰਾਂ ਵਿੱਚ ਬੈਠੀਆਂ ਔਰਤਾਂ ਵੀ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੀਆਂ ਹਨ। ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਨੇ ਆਪਣੀ ਕੁਰਸੀ ਬਚਾਉਣ ਲਈ ਪੰਜਾਬ ਦੇ ਮਾਣ ਨੂੰ ਦਿੱਲੀ ਦੇ ਪੈਰਾਂ ਹੇਠ ਰੱਖ ਦਿੱਤਾ। ਉਹਨਾਂ ਨੇ ਇਲਜ਼ਾਮ ਲਾਇਆ ਕਿ ਸਰਕਾਰ ਨੇ ਲੋਕਾਂ ਨੂੰ ਝੂਠੇ ਵਾਅਦਿਆਂ ਨਾਲ ਗੁੰਮਰਾਹ ਕੀਤਾ, ਪਰ ਨਸ਼ਾ, ਬੇਅਦਬੀ ਅਤੇ ਕਰਪਸ਼ਨ ਦੀਆਂ ਸਮੱਸਿਆਵਾਂ ਜਿਉਂ ਤੋਂ ਤਿਉਂ ਹੈ। ਉਹਨਾਂ ਨੇ ਆਗ੍ਰਹਿ ਕੀਤਾ ਕਿ ਲੋਕਾਂ ਨੂੰ ਹਕੀਕਤ ਨੂੰ ਸਮਝ ਕੇ ਖੇਤਰੀ ਪਾਰਟੀਆਂ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ, ਤਾਂ ਜੋ ਪੰਜਾਬ ਨੂੰ ਦੁਬਾਰਾ ਖੁਸ਼ਹਾਲ ਬਣਾਇਆ ਜਾ ਸਕੇ।
ਦੇਖੋ, ਇਹ ਸਰਕਾਰ ਜਦੋਂ ਤੋਂ ਇਹ ਬਣੀ ਹੈ, ਇਹਨਾਂ ਨੇ ਇਕੱਲੇ ਪੰਜਾਬ ਤੇ ਪੰਜਾਬ ਦੇ ਖਜ਼ਾਨੇ ਦਾ ਤੇ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ। ਚਾਰ ਲੱਖ ਕਰੋੜ ਕਰਜ਼ਾ ਪੰਜਾਬ ਦੇ ਉੱਤੇ ਚਾੜਤਾ। ਹਰ ਰੋਜ਼ ਡੇਢ ਸੌ ਕਰੋੜ ਰੁਪਏ ਦਾ ਕਰਜ਼ਾ ਇਹ ਸਰਕਾਰ ਲੈਂਦੀ ਹੈ। ਹਰ ਘੰਟੇ ਲੱਖਾਂ ਦਾ ਕਰਜ਼ਾ ਚੜਦਾ ਪੰਜਾਬ ਦੇ ਲੋਕਾਂ ਦੇ ਉੱਤੇ। ਤੇ ਇਹਨਾਂ ਪੈਸਿਆਂ ਦੇ ਨਾਲ ਚਾਰ ਸਾਲਾਂ 'ਚ ਆਹ ਸਾਰੀ ਮਾਨਸਾ ਸ਼ਹਿਰ ਖੜਿਆ ਹੈ। ਮੈਨੂੰ ਦੱਸੋ, ਮਾਨਸਾ ਸ਼ਹਿਰ 'ਚ ਕਿਹੜਾ ਵਿਕਾਸ ਦਾ ਕੋਈ ਹਸਪਤਾਲ ਬਣਿਆ, ਕੋਈ ਗਲੀ ਬਣੀ ਹੈ, ਕੋਈ ਕਾਲਜ, ਕੋਈ ਯੂਨੀਵਰਸਿਟੀ, ਕੋਈ ਥਰਮਲ? ਇੱਕ ਇਹ ਸਾਰੇ ਖੜੇ ਨੇ। ਤੇ ਸੀਵਰ ਦਾ ਤੁਹਾਡਾ ਕੀ ਹਾਲ ਹੈ? ਸਾਡੇ ਜਾਣ ਤੋਂ ਬਾਅਦ ਸੀਵਰ 'ਚ ਹਾਂ, ਅੱਧਾ ਧਰਨਾ ਬੈਠਾ ਰਹਿੰਦਾ ਹੈ ਸ਼ਹਿਰ 'ਚ, ਕਿਉਂਕਿ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ ਜੀ।
ਜਿਹੜਾ ਅਸੀਂ ਲਾ ਕੇ ਗਏ ਸੀ, ਉਹਦੀ ਮੇਨਟੇਨੈਂਸ ਤੱਕ ਨਹੀਂ ਕੀਤੀ।
ਮੀਮਸ ਬਣ ਰਿਹਾ ਜੀ, ਝੀਲਾਂ ਦਾ ਸ਼ਹਿਰ ਕਿਹਾ ਜਾ ਰਿਹਾ ਮਾਨਸਾ ਹੁਣ।
ਹਾਂ, ਬੜੇ ਦੁੱਖ ਹੁੰਦਾ ਹੈ। ਪਤਾ ਨਹੀਂ, ਮੈਨੂੰ ਤਾਂ ਹੈਰਾਨਗੀ ਹੈ ਕਿ ਐਮਐਲਏ ਸਾਹਿਬ ਕੀ ਕਰ ਰਹੇ ਨੇ। ਐਮਐਲਏ ਸਾਹਿਬ ਦੀ ਕਹਾਣੀ ਹੋਰ ਸੁਣ ਲਓ। ਕਹਿੰਦਾ ਮੈਂ ਗਵਾਹ, ਇਹਨਾਂ ਨੇ ਕਰਪਸ਼ਨ ਕੀਤੀ ਹੈ ਤਾਂ ਕਰਕੇ ਮੈਂ ਕੱਢਿਆ। ਉਹਦੇ ਬਾਅਦ ਕੀ ਕਰਪਸ਼ਨ ਕੀਤੀ ਸੀ, ਆਪੇ ਹੀ ਉਹਨਾਂ ਨੂੰ ਮਾਫ ਵੀ ਕਰਤਾ। ਸੋ ਹੁਣ ਲੋਕਾਂ, ਕਿਉਂਕਿ ਇਹਨਾਂ ਦਾ ਸਾਲ ਭਰ ਰਹਿ ਗਿਆ ਹੈ, ਇੱਕ ਪਾਸੇ ਕਿਸਾਨਾਂ ਦੀ ਚੁਤਾਲੀ ਹਜ਼ਾਰ ਦੀ ਜ਼ਮੀਨ, ਚੁਤਾਲੀ ਹਜ਼ਾਰ ਏਕੜ ਜ਼ਮੀਨ ਕਬਜ਼ਾ ਕਰਕੇ, ਲੁੱਟ ਕੇ, ਉਹਦੇ ਉੱਤੇ ਲੋਨ ਲੈ ਕੇ ਪੰਜਾਬ ਨੂੰ ਹੋਰ ਕਰਜ਼ਾਈ ਕਰਨਗੇ, ਕਿਉਂਕਿ ਇਹਨਾਂ ਨੇ ਹੁਣ ਅਖੀਰਲੇ ਸਾਲ ਪੈਸੇ ਬਣਾਉਣੇ। ਦੂਜੇ ਪਾਸੇ ਤੁਸੀਂ ਦੱਸ ਦਿਓ ਕਿ ਹੁਣ ਪੰਜ ਪਰਸੈਂਟ ਹੋਰ ਇਹਨਾਂ ਨੇ ਟੈਕਸ ਵਧਾ ਦਿੱਤਾ ਹੈਗਾ। ਤੇ ਅੱਗੇ ਹੀ ਲੋਕੀ ਦੁਖੀ ਸੀਗੇ, ਅੱਗੇ ਹੀ ਮੰਦਾ ਚੱਲ ਰਿਹਾ, ਨਾ ਕਿਸਾਨਾਂ ਦੀ ਸੁਣਾਈ, ਕਾਨੂੰਨ ਵਿਵਸਥਾ ਦਾ ਆਹ ਹਾਲ ਹੈ। ਮੈਨੂੰ ਲੱਗਦਾ ਦੁਕਾਨ ਜਾਂਦੇ ਵੀ, ਦਫ਼ਤਰ ਜਾਂਦੇ ਵੀ ਲੋਕਾਂ ਨੂੰ ਡਰ ਲੱਗਦਾ ਹੈ ਕਿ ਸ਼ਾਇਦ ਬੀਬੀਆਂ ਨੂੰ ਤਾਂ ਘਰੇ ਬੈਠੇ ਵੀ ਡਰ ਲੱਗਦਾ ਹੋਊਗਾ ਕਿ ਕੌਣ ਬੂਹਾ ਪਾੜ ਕੇ ਅੰਦਰ ਆ ਜਾਊਗਾ ਤਾਂ ਕਿਸ ਦੇ ਉੱਤੇ ਗੋਲੀ ਚਲਾ ਜਾਊਗਾ, ਕਿਉਂਕਿ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਤੇ ਨਸ਼ਿਆਂ ਦੇ ਉੱਤੇ ਤਾਂ ਜਿਹੜਾ ਇਹਨਾਂ ਨੇ ਸਿਆਸਤ ਖੇਡੀ ਹੈ, ਜਿਹੜੇ ਸਹੁੰਆਂ ਖਾਧੀਆਂ ਸੀ, ਗੁਟਕਾ ਸਾਹਿਬ ਦੀ ਖਾ ਲਈ, ਚਾਰ ਮਹੀਨੇ 'ਚ ਖਤਮ ਕਰਨ ਦੀ ਖਾ ਲਈ, ਅੱਜ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋਏ ਨੇ। ਜਿਹੜੇ ਕਹਿੰਦੇ ਕਿ ਜੀ ਮੇਰਾ ਪਰਿਵਾਰ ਫੜ ਲਿਆ, ਬੜਾ ਵੱਡਾ ਸਰਗਨਾ। ਅੱਜ ਮੈਂ ਇਹਨਾਂ ਸਾਰਿਆਂ ਨੂੰ ਪੁੱਛਣਾ ਚਾਹੁੰਦੀ ਹਾਂ, ਦੱਸੋ ਤੁਹਾਡੇ ਮੁਹੱਲੇ 'ਚ, ਗਲੀ 'ਚ ਨਸ਼ੇ ਖਤਮ ਹੋ ਗਏ ਬਿਕਰਮ ਨੂੰ ਫੜਨ ਦੇ ਨਾਲ?
ਤੇ ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਅੱਜ ਫੜਦੇ ਕਿਉਂ ਨਹੀਂ ਹੈਗੇ? ਜੇ ਸਰਗਨਾ ਨੂੰ ਤੁਸੀਂ ਫੜਿਆ ਤਾਂ ਉਹ ਤੋਂ ਬਾਅਦ ਫੜਿਆ ਕਿਹਨੂੰ? ਸੋ ਇਹ ਇਕੱਲੇ ਇਹਦੇ ਡਰਾਮੇ ਹੈਗੇ, ਗੱਲਾਂ ਮਾਰਦੇ ਨੇ, ਗੱਲਾਂ ਮਾਰ ਕੇ ਇਸ਼ਤਿਹਾਰ ਕੱਢ ਦਿੰਦੇ ਨੇ, ਉਸ ਇਸ਼ਤਿਹਾਰ ਤੋਂ ਪੈਸੇ ਲੈ ਲੈਂਦੇ ਨੇ ਤੇ ਬਈ ਲੋਕਾਂ ਨੂੰ ਤਾਂ ਭੁੱਲੀ ਬੈਠੇ। ਸੋ ਲੋਕੀ ਹਰ ਪੱਖੋਂ ਦੁਖੀ ਨੇ, ਹਰ ਵਰਗ ਧਰਨੇ 'ਚ ਬੈਠਾ ਹੈ। ਤੇ ਮੈਨੂੰ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਪੰਜਾਬ 'ਚ ਅੱਜ ਹਾਲਾਤ ਇਹੋ ਜਿਹੇ ਪੈਦਾ ਹੋ ਗਏ ਨੇ ਕਿ ਨਾ ਤਾਂ ਇਹਨਾਂ ਨੇ ਧਰਮ ਨੂੰ ਛੱਡਿਆ। ਵਿਧਾਨ ਸਭਾ 'ਚ ਕੀ ਬਿੱਲ ਲੈ ਕੇ ਆਏ ਨੇ? ਬੇਅਦਬੀ ਦਾ ਬਿੱਲ ਲੈ ਕੇ ਆਏ ਤੇ ਕਾਂਗਰਸੀਆਂ ਨੇ, ਰੱਬ ਨੇ ਆਪ ਮੂੰਹੋਂ ਸੱਚ ਕਢਵਾਤਾ। ਅਰਦਾਸ ਕਰਕੇ ਸ਼ੁਰੂ ਤੋਂ ਕਹਿੰਦੇ ਅਸੀਂ ਇਹਦੇ ਉੱਤੇ, ਪ੍ਰਗਟ ਸਿੰਘ ਕਹਿੰਦਾ ਅਸੀਂ ਸਿਆਸਤ ਖੇਡੀ। ਅੱਧੇ ਵਿੱਚ ਸਾਡੇ ਵਿੱਚੋਂ ਅੱਧੇ ਇਹ ਸੀਗੇ ਜਿਹੜੇ ਕਹਿੰਦੇ ਸੀ ਬਾਦਲਾਂ ਦਾ ਨਾਂ ਲਾ ਕੇ ਇਹਨਾਂ ਨੂੰ ਟੰਗੋ, ਤੇ ਅੱਧੇ ਆ ਸੀ ਕਿ ਨਹੀਂ ਲਟਕਾਈ ਰੱਖੋ, ਸਿਆਸਤ ਖੇਡੋ। ਤੇ ਉਹਦੇ ਬਾਅਦ ਸੁੱਖੀ ਰੰਧਾਵਾ ਨੇ ਕਹਿਤਾ ਕਿ ਸਿਆਸਤ ਖੇਡੀ ਗਈ, ਜਿੰਨੀ ਅਸੀਂ ਸਿੱਟ ਬਣਾਏ ਉਹ ਲੋਕਾਂ ਦੇ ਅੱਖਾਂ 'ਚ ਘੱਟਾ ਸੁੱਟਣ ਵਾਸਤੇ ਸੀ। ਤੇ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਾਂਗੀ ਕਿ ਇਹਨਾਂ ਨੂੰ ਪਹਿਚਾਨੋ, ਇਹਨਾਂ ਦੇ ਆਪ ਕੀ ਕਹਿ ਰਹੇ ਨੇ। ਤੇ ਇਹ ਆਮ ਆਦਮੀ ਪਾਰਟੀ, ਜਿਹੜਾ ਨਰੇਸ਼ ਯਾਦਵ ਇਹ ਕੁਰਾਨ ਸ਼ਰੀਫ ਦੀ ਬੇਅਦਬੀ ਕਰ ਸਕਦਾ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ ਕੋਰਟ ਤੋਂ ਕਨਵਿਕਟ ਹੋਇਆ ਕਿ ਨੱਬੇ ਲੱਖ ਰੁਪਏ ਦੇ ਕੇ ਇਹਨੇ ਕੁਰਾਨ ਸ਼ਰੀਫ ਦੀ ਮਲੇਰਕੋਟਲਾ 'ਚ ਬੇਅਦਬੀ ਕਰਾਈ ਸੀ ਦੋ ਹਜ਼ਾਰ ਸੋਲਾਂ 'ਚ। ਤੇ ਦੋ ਹਜ਼ਾਰ ਸੋਲਾਂ 'ਚ ਜੇ ਕੁਰਾਨ ਸ਼ਰੀਫ ਦੀ ਨੱਬੇ ਲੱਖ ਰੁਪਏ ਦੇ ਕੇ ਬੇਅਦਬੀ ਕਰਾ ਸਕਦਾ ਹੈ, ਤੇ ਦੋ ਹਜ਼ਾਰ ਚੌਦਾਂ 'ਚ ਇਹਨਾਂ ਦਾ ਜਨਮ ਤੇ ਦੋ ਹਜ਼ਾਰ ਪੰਦਰਾਂ ਵਾਲੀ ਬੇਅਦਬੀ ਜਿਹੜੇ ਪੰਜਾਬ 'ਚ ਕਦੇ ਨਹੀਂ ਹੋਈ ਸੀ, ਇਹਨਾਂ ਦੇ ਜਨਮ ਤੋਂ ਬਾਅਦ ਹੋ ਜਾਂਦੀ ਹੈ, ਤਾਂ ਫਿਰ ਤਾੜ ਕਿੱਥੇ ਜੁੜੀ ਹੋਈ ਹੈ? ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਝੂਠ ਮਾਰ ਕੇ, ਧਰਮ ਨੂੰ ਵੇਚ ਕੇ ਇਹਨਾਂ ਨੇ ਸਿਆਸੀ ਪੌੜੀਆਂ ਟੱਪੀਆਂ ਨੇ। ਅੱਜ ਇਹਨਾਂ ਦੀ ਪੁਲਿਸ, ਇਹਨਾਂ ਦੇ ਐਮਐਲਏ, ਇਹਨਾਂ ਦੇ ਮੰਤਰੀ ਤੁਹਾਡੇ ਗਲੀ ਗਲੀ 'ਚ ਤੁਹਾਡੇ ਬੱਚਿਆਂ ਨੂੰ ਨਸ਼ੇ ਦੇ ਆਦੀ ਬਣਾ ਰਹੇ ਨੇ ਤੇ ਪੈਸੇ ਇਹ ਕਮਾ ਰਹੇ ਨੇ। ਦੂਜੇ ਪਾਸੇ ਤੁਹਾਨੂੰ ਕਰਜ਼ਾਈ ਕਰ ਰਹੇ ਨੇ, ਕਾਨੂੰਨ ਵਿਵਸਥਾ, ਗੈਂਗਸਟਰਾਂ ਦਾ ਰਾਹ, ਤੁਹਾਨੂੰ ਡਰਾ ਧਮਕਾ ਰਹੇ ਨੇ ਤੇ ਕਿਸਾਨਾਂ ਦੀ ਜ਼ਮੀਨ ਜ਼ਬਤ ਕਰਨ ਲੱਗੇ ਨੇ। ਸੋ ਮੈਂ ਤਾਂ ਆਹੀ ਬੇਨਤੀ ਕਰਦੀ ਹਾਂ ਕਿ ਲੋਕੀ ਜਾਗ ਜਾਣ, ਪੰਜਾਬ ਦੇ ਭਵਿੱਖ, ਇਹਨਾਂ ਬੱਚਿਆਂ ਦਾ ਭਵਿੱਖ ਜੇ ਬਚਾਉਣਾ ਹੈ ਤੇ ਫਿਰ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਜਿਸ ਖੇਤਰੀ ਪਾਰਟੀ ਨੇ ਕਦੇ ਝੂਠ ਨਹੀਂ ਬੋਲਿਆ, ਜੋ ਕਿਹਾ ਕਰਕੇ ਦਿਖਾਇਆ। ਅਸੀਂ ਗੁਨਾਹਗਾਰ ਹਾਂ ਜੇ ਅਸੀਂ ਤੁਹਾਨੂੰ ਕੁਝ ਕਿਹਾ ਹੋਏ, ਲੇਕਿਨ ਇਹਨਾਂ ਨੇ ਸਾਡੇ ਟਾਈਮ 'ਚ ਇੱਕ ਬੇਅਦਬੀ ਹੋਈ, ਸਾਨੂੰ ਉਸ ਚੀਜ਼ ਦਾ ਵੱਡਾ ਦੁੱਖ ਹੈ, ਲੇਕਿਨ ਇਹਨਾਂ ਦੋਵਾਂ ਦੇ ਟਾਈਮ 'ਚ ਤਾਂ ਸੌ ਤੋਂ ਵੱਧ ਹੋ ਗਈਆਂ ਨੇ। ਇਹਨਾਂ ਨੇ ਕੋਈ ਦੁੱਖ ਦਿਖਾਇਆ? ਕਿਸੇ ਨੂੰ ਫੜਿਆ? ਜੇ ਅਸੀਂ ਕੀਤੀ ਤਾਂ ਸਾਨੂੰ ਬੰਦ ਕਰ ਦਿੰਦੇ, ਲੇਕਿਨ ਕੱਲੇ ਸਿਆਸਤ ਖੇਡ ਕੇ ਵੋਟਾਂ ਦੀ ਰਾਜਨੀਤੀ, ਇਹਨਾਂ ਨੇ ਵੋਟਾਂ ਬਟੋਰੀਆਂ ਨੇ, ਸਿਆਸਤ ਸੱਤਾ ਵਿੱਚ ਆ ਕੇ ਲੋਕਾਂ ਨੂੰ ਲੁੱਟਿਆ ਹੈ ਤੇ ਪੰਜਾਬ ਦੇ ਜੋ ਹਾਲਾਤ ਨੇ ਲੋਕਾਂ ਦੇ ਸਾਹਮਣੇ।
ਬੀਬਾ ਜੀ, ਵਿਧਾਨ ਸਭਾ
ਐਮਐਸਪੀ ਦੀ ਐਮਐਸਪੀ ਦੀ ਗੱਲ ਕਰਦੇ ਸੀ, ਕਹਿੰਦੇ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਫਸਲਾਂ ਦਾ ਬਦਲਾਅ ਕਰੋ। ਮੂੰਗੀ ਬੀਜੀ ਸੀ ਕਿਸਾਨਾਂ ਨੇ ਜੀ, ਤਿੰਨ ਹਜ਼ਾਰ ਰੁਪਏ ਨੂੰ ਵੀ ਕੋਈ ਖਰੀਦਣ ਨੂੰ ਤਿਆਰ ਨਹੀਂ, ਬਰਬਾਦ ਹੋ ਰਹੀ ਹੈ ਮੰਡੀਆਂ 'ਚ।
ਹਰ ਪੱਖੋਂ ਵਧਿਆ। ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ, ਤੁਸੀਂ ਮੁਰਗੀ ਤੇ ਬੱਕਰੀ ਛੱਡੋ, ਜਿੱਥੇ ਬਾੜ ਦੇ ਨਾਲ ਨੁਕਸਾਨ ਹੋਇਆ ਸੀ, ਹੜ੍ਹਾਂ ਦੇ ਨਾਲ ਨੁਕਸਾਨ, ਗੜਿਆਂ ਦੇ ਨਾਲ ਨੁਕਸਾਨ ਹੋਇਆ, ਅੱਜ ਵੀ ਮੇਰੇ ਹਲਕੇ 'ਚ ਪੁੱਛੋ, ਹਲਕੇ 'ਚ ਪਾਣੀ, ਮੀਂਹ ਦੇ ਪਾਣੀ ਦੇ ਨਾਲ ਫਸਲਾਂ ਰੁੱਲ ਗਈਆਂ ਨੇ, ਕੋਈ ਪੁੱਛਣ ਤੱਕ ਨਹੀਂ ਆਇਆ। ਪੁਰਾਣੇ ਮੁਆਵਜ਼ੇ ਤੋਂ ਕੀ ਦੇਣੇ ਸੀ, ਹੁਣ ਦੇਖਣ ਤਾਂ ਹੁਣ ਤਾਂ ਦੇਖਣ ਵੀ ਨਹੀਂ ਆਉਂਦੇ। ਸੋ ਇਹਨਾਂ ਨੇ ਫਸਲਾਂ ਦੀ ਐਮਐਸਪੀ ਇੱਕ ਹੋਰ ਇੱਕ ਸਿਆਸੀ ਜੁਮਲਾ ਸੀਗਾ, ਉਹ ਜਿਹੜੀ ਬੀਬੀ ਕਹਿੰਦੀ ਸੀ ਪੰਜ ਮਿੰਟਾਂ 'ਚ ਦਵਾਂਗੀ, ਉਹ ਬੀਬੀ ਵੀ ਗਈ, ਉਹਨਾਂ ਦੇ ਪੰਜ ਮਿੰਟ ਕੀ ਚਾਰ ਸਾਲ ਨਿਕਲ ਗਏ ਤੇ ਮੁੱਖ ਮੰਤਰੀ ਸਾਹਿਬ ਨੇ ਇਕੱਲੇ ਗੱਲਾਂ ਮਾਰ ਮਾਰ ਕੇ ਇਹ ਪੰਜਾਬ ਨੂੰ ਇੱਕ ਸਟੇਜ ਬਣਾ ਛੱਡਿਆ। ਸੋ ਦੁੱਖ ਹੁੰਦਾ ਹੈ ਕਿ ਕਿਸਾਨਾਂ ਦੇ ਨਾਲ ਧੋਖਾ। ਆਹ ਬੀਬੀਆਂ ਖੜੀਆਂ ਨੇ ਤਾਂ ਪੁੱਛੋ ਇਹਨਾਂ ਨੂੰ ਹਜ਼ਾਰ ਰੁਪਏ ਕਿਹਨੂੰ ਆਏ ਨੇ?
Punjab 'ਚ ਕਿਸੇ ਬੀਬੀ ਨੂੰ ਹਜ਼ਾਰ ਰੁਪਏ ਆਏ? ਬੀਬੀਆਂ ਨੇ ਕਿੰਨੀ ਵੱਡੀ ਗਿਣਤੀ 'ਚ ਇਹਨਾਂ ਨੂੰ ਵੋਟਾਂ ਪਾਈਆਂ ਸੀ। ਅੱਜ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਬਕਾਇਆ ਖੜਾ ਹੈ ਹਰ ਪੰਜਾਬ ਦੀ ਬੀਬੀ ਦਾ। ਤਾਂ ਮੈਂ ਆਸ ਕਰਦੀ ਹਾਂ ਕਿ ਜੇ ਝੂਠੀ ਸਰਕਾਰਾਂ ਤੋਂ ਬਚਣਾ ਹੈ, ਫਿਰ ਉਸ ਝਾੜੂ ਦੇ ਨਾਲ ਜਦ ਆਣਗੇ ਵੋਟਾਂ ਵਾਸਤੇ, ਉਹ ਝਾੜੂ ਦਿਖਾ ਕੇ ਇਹਨਾਂ ਤੋਂ ਹਿਸਾਬ ਜ਼ਰੂਰ ਲੈਣਗੇ।
ਬੀਬਾ ਜੀ, ਵਿਧਾਨ ਸਭਾ ਦੇ ਵਿੱਚ ਜਿਹੜੀ ਅੱਗੇ ਮਰਿਆਦਾ ਸੀਗੀ, ਲੇਕਿਨ ਲਾਈਵ ਦੀ ਜਿਹੜੀ ਹੁਣ ਕੰਟਰੋਲ ਹੈ ਉਹ ਦਿੱਲੀ ਵਾਲਿਆਂ ਨੂੰ ਦੇਤਾ, ਕੀ ਕਹੋਗੇ ਤੁਸੀਂ?
ਹਾਂ, ਸਾਰਾ ਪੰਜਾਬ ਦਿੱਲੀ ਦੇ ਕੰਟਰੋਲ 'ਚ ਹੈ ਜੀ। ਪੰਜਾਬ ਦਿੱਲੀ ਦੇ ਜਿਹੜੇ ਜ਼ਮਾਨਤ 'ਚ ਜੇਲ੍ਹ ਤੋਂ ਬਾਹਰ ਬੈਠੇ ਨੇ, ਕੇਜਰੀਵਾਲ, ਸਿਸੋਡੀਆ ਤੇ ਉਹਨਾਂ ਦਾ ਲੁਟੇਰਾ ਟੋਲਾ, ਇਹ ਸਾਰਾ ਟੋਲਾ ਆ ਕੇ ਹੁਣ ਪੰਜਾਬ 'ਚ ਕਾਬਜ਼ ਹੋ ਗਿਆ ਹੈ। ਤੇ ਉਹਨਾਂ ਦੇ ਥੱਲੇ ਇਹਨਾਂ ਦੇ ਸੈਂਕੜੋ ਗਿਣਤੀ ਵਿੱਚ ਹਰ ਮਹਿਕਮੇ 'ਚ ਦਿੱਲੀ ਵਾਲੇ ਬੈਠੇ ਹੋਏ ਨੇ। ਪੋਲਿਊਸ਼ਨ ਬੋਰਡ ਦੇਖ ਲਓ, ਰੈਰਾ ਦੇਖ ਲਓ, ਐਜੂਕੇਸ਼ਨ ਦੇਖ ਲਓ, ਹਰ ਵੱਡਾ ਮਹਿਕਮਾ ਇਹਨਾਂ ਦੇ ਦਿੱਲੀ ਵਾਲਿਆਂ ਦੇ ਹਵਾਲੇ ਕੀਤਾ ਹੋਇਆ। ਤੇ ਇਹ ਦਿੱਲੀ ਵਾਲੇ ਬੈਠ ਕੇ ਉਹਨੂੰ ਤਾਂ ਭਗਵੰਤ ਮਾਨ ਤਾਂ ਕੱਲਾ ਅੰਗੂਠਾ ਛਾਪ ਬਣ ਕੇ ਰਹਿ ਗਿਆ, ਆਪ ਦੀ ਕੁਰਸੀ ਦੇ ਖਾਤਰ ਜੋ ਕਹਿੰਦੇ ਅੰਗੂਠਾ ਮਾਰ ਮਾਰ ਕੇ ਮਾਰ ਮਾਰ ਕੇ ਕੁਰਸੀ 'ਚ ਬੈਠੇ ਤੇ ਇਹ ਲੁੱਟੀ ਜਾ ਰਹੇ ਨੇ। ਤਾਂ ਮਰਿਆਦਾ ਜਿੱਥੇ ਇੱਕ ਇਲੈਕਟਿਡ ਗਵਰਨਮੈਂਟ ਤੇ ਇਹਨਾਂ ਨੇ ਮਜ਼ਾਕ ਬਣਾ ਛੱਡਿਆ, ਜਿੱਥੇ ਪੰਜਾਬ ਦੀ ਇੱਕ ਅਣਖ ਹੁੰਦੀ ਸੀ, ਇੱਕ ਸ਼ਾਨ ਹੁੰਦੀ ਸੀ, ਸਾਡੀ ਰੀੜ੍ਹ ਦੀ ਹੱਡੀ ਹੁੰਦੀ ਸੀ, ਅਸੀਂ ਖੜਦੇ ਸੀਗੇ, ਉਹ ਸਾਰਾ ਕੁਝ ਰੋਲ ਛੱਡਿਆ, ਉਹਨਾਂ ਦੇ ਪੈਰਾਂ 'ਚ ਡਿੱਗ ਕੇ ਇਹ ਮੁੱਖ ਮੰਤਰੀ ਬਣ ਗਿਆ ਤੇ ਹੁਣ ਪੈਰਾਂ ਦੀ ਜੁੱਤੀ ਬਣ ਕੇ ਹੁਣ ਕੰਮ ਕਰ ਰਿਹਾ।
ਕਹਿੰਦੇ ਸੀ ਅੰਗਰੇਜ਼ ਆਉਣਗੇ ਕੰਮ ਕਰਨ, ਲਿਆ ਕੇ ਦਿੱਲੀ ਵਾਲੇ ਬਿਠਾਤੇ ਪੰਜਾਬ ਦੇ ਸਿਰ ਤੇ। ਕਿਵੇਂ?
ਇਹਦੇ ਵਾਸਤੇ ਤਾਂ ਆਹੀ ਅੰਗਰੇਜ਼ ਨੇ ਜਿਨ੍ਹਾਂ ਦੇ ਪੈਰਾਂ 'ਚ ਅੱਜ ਤਾਈਂ ਕਿਸੇ ਮੁੱਖ ਮੰਤਰੀ ਨੂੰ ਕਿਸੇ ਦੇ ਪੈਰਾਂ 'ਚ ਦਿੱਲੀ ਹੋਏ ਦੇ ਪੈਰਾਂ 'ਚ ਡਿੱਗਦੇ ਹੋਏ ਤੁਸੀਂ ਦੇਖਿਆ? ਇੱਕ ਨਖਿੱਧ ਸ਼ਰਾਬੀ ਨੂੰ ਬਣਾ ਬੈਠੇ ਆਪਾਂ ਤੇ ਪੰਜਾਬ ਵੇਚ ਛੱਡਿਆ ਆਪ ਦੀ ਕੁਰਸੀ ਖਾਤਰ। ਤੇ ਹੁਣ ਆਪਾਂ ਆਸ ਕੀ ਕਰਦੇ? ਹੁਣ ਤਾਂ ਇਹਨੂੰ ਜਿੰਨੀ ਛੇਤੀ ਕੱਢੋਗੇ ਉਨੀ ਛੇਤੀ ਆਪਾਂ ਬਚ ਜਾਵਾਂਗੇ।